ਸਾਰਿਆਂ ਦਾ ਸਵਾਗਤ ਹੈ ਜੀ ਆਪਣੇ YouTube channel ਤੇ Facebook page ਤੇ। ਪਹਿਲਾਂ ਤੁਸੀਂ ਸਾਹਮਣੇ ਸਮੁੰਦਰੀ ਜਹਾਜ਼ਾਂ ਦਾ ਸਮਾਨ ਲਿਖਿਆ ਦੇਖ ਹੀ ਲਿਆ ਹੋਣਾ, ਤੇ ਅੱਜ ਕਰਦੇ ਹਾਂ ਗੱਲਬਾਤ ਵੀ ਕੀ ਹਿਸਾਬ ਤੇ ਮਿਲਦਾ। ਨਾਲੇ ਬਾਈ ਦੀ ਦੁਕਾਨ ਆ ਗਈ ਇੱਥੇ, ਮੰਨ ਲਓ ਬਹੁਤ ਟਾਈਮ ਦੀ ਆ, ਤੇ ਬਾਈ ਨਾਲ ਕਰਦੇ ਹਾਂ ਗੱਲਬਾਤ, ਬਾਈ ਹੀ ਦੱਸੇਗਾ ਸਾਰੀ ਡਿਟੇਲ। ਹੋਰ ਕੀ ਹਾਲ ਚਾਲ ਹੈ ਵੀਰ ਜੀ?
ਠੀਕ ਹੈ ਜੀ, ਵਧੀਆ ਜੀ, ਵਧੀਆ।
ਵਧੀਆ। ਪਹਿਲਾਂ ਤੇ ਆਪਣਾ ਨਾਮ ਦੱਸੋ ਜੀ।
ਤੇਜਿੰਦਰ ਸਿੰਘ ਮੇਰਾ ਨਾਂ ਜੀ, ਫਾਦਰ ਦਾ ਨਾਮ ਅਰਵਿੰਦਰ ਸਿੰਘ ਸੋਢੀ।
ਅੱਛਾ ਜੀ, ਠੀਕ ਹੈ ਜੀ।
ਤੇ ਆਪਣਾ
ਤੇ ਇਹ ਆਪਾਂ ਨੂੰ ਕੰਮ ਸ਼ੁਰੂ ਕਰੇ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
15 ਕੁ ਸਾਲ ਹੋ ਗਏ ਵੀਰੇ ਲਗਭਗ।
15 ਸਾਲ ਹੋ ਗਏ ਜੀ।
ਹਾਂ ਜੀ।
ਤੇ ਕਿੱਥੋਂ ਮੰਨ ਲਓ ਵੀ ਆਪਾਂ ਨੂੰ ਤਜਰਬਾ ਆਇਆ ਵੀ ਆਪਾਂ ਸਮੁੰਦਰੀ ਜਹਾਜ਼ਾਂ ਦਾ ਸਮਾਨ ਲਿਆਈਏ?
ਬਟ ਡੈਡੀ ਗਏ ਸੀ ਉੱਧਰ ਗੁਜਰਾਤ ਘੁੰਮਣ ਗਏ ਹੋਏ ਸੀਗੇ, ਗੁਜਰਾਤ ਵਾਲੀ ਸਾਈਡ, ਤੇ ਉੱਥੇ ਦੇਖ ਕੇ ਬਸ ਸਮਾਨ ਲੱਗਿਆ ਚੰਗਾ, ਚੀਜ਼ਾਂ ਲੱਗੀਆਂ ਵੀ ਜਿਹੜੀਆਂ ਆਪਣੀ ਵਰਤੋਂ 'ਚ ਕੁਆਲਿਟੀ ਚੰਗੀ ਹੈ ਤੇ
ਓਕੇ ਜੀ। ਅੱਛਾ ਜੀ। ਅੱਛਾ ਜੀ। ਕੁਆਲਿਟੀ ਵਾਈਜ਼ ਤੇ ਫਿਰ ਸੋਚਿਆ ਵੀ ਸ਼ੁਰੂ ਕਰਦੇ ਹਾਂ।
ਵਰਤੋਂ 'ਚ ਆਉਂਦੀਆਂ, ਫਿਰ ਬਸ ਇੱਧਰ ਮਨ ਬਣ ਗਿਆ।
ਚਲੋ ਆਪਾਂ ਸ਼ੁਰੂ ਕਰੀਏ ਨਾ। ਸਾਰਿਆਂ ਨਾਲੋਂ ਪਹਿਲਾਂ ਚੈਨਾਂ ਆ ਗਈਆਂ ਜੀ ਨਾ ਆਪਣੇ ਕੋਲੇ,
ਹਾਂਜੀ, ਇਹ ਸੰਗਲ ਸਾਰਾ ਆਪਣਾ ਟੋਚਨ ਵਾਸਤੇ, ਸੁਹਾਗੇ ਵਾਸਤੇ, ਜਿਹੜਾ ਮਰਜ਼ੀ, ਮੱਝਾਂ ਵਾਸਤੇ।
ਕੋਈ ਮਰਜ਼ੀ ਲੈ ਲਈਏ, ਛੋਟੀ ਤੋਂ ਛੋਟੀ ਚੈਨ ਤੇ ਵੱਡੇ ਤੋਂ ਵੱਡੇ ਆ, ਸਾਰਿਆਂ ਨਾਲੋਂ ਵੱਡੇ ਸੰਗਲ।
ਹਾਂਜੀ,
ਤੇ ਆਹ ਕੇਬਲ ਵੀ ਹਨਾ ਉਹੀ ਆ।
ਇਹ ਆਪਣੀ 3 ਕੋਰ ਆ ਗਈ ਜੀ,
ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਜੀ 2.5 mm ਤਿੰਨ ਵਿੱਚ ਤਾਰਾਂ ਨੇ ਹਨਾ, ਤੇ ਇਹ ਸਾਰੇ ਸੰਗਲ ਆ ਕੇ ਟੋਚਨ ਬਣੇ ਬਣਾਏ।
2.5 mm ਹੈ, ਘਰ ਦੇ ਲੋਡ ਵਾਸਤੇ।
ਉਸ ਤੋਂ ਬਾਅਦ ਇਹ ਆਪਣੀ ਤਾਰ ਆ ਗਈ ਹੈ ਨਾ।
ਹਾਂਜੀ, ਇਹ ਤਾਰ ਵੀ ਆਪਣਾ ਕੁੜਕੇ ਵਾਸਤੇ ਜਿਹੜੇ ਪਾਉਂਦੇ ਆ, ਦੂਜਾ ਬੋਰ ਵਾਲੀ ਮਸ਼ੀਨਾਂ 'ਚ।
ਹਾਂਜੀ। ਤੇ ਇੱਕ ਚੈਨ ਕੁੱਪੀਆਂ ਜੀ।
ਚੈਨ ਕੁੱਪੀਆਂ ਹੈਗੀਆਂ ਜੀ, ਆਹ 1 ਟਨ ਦੀ, 2 ਟਨ ਦੀ, 1.5 ਟਨ ਦੀ,
ਠੀਕ ਹੈ, ਚੈਨ। ਅੱਛਾ ਜੀ, ਓਕੇ। 1 ਟਨ, 2 ਟਨ, 1.5 ਟਨ ਦੀ ਸਾਰੀ ਮਿਲ ਜੇਗੀ ਨਾ।
5 ਟਨ ਤੱਕ ਮਿਲ ਜੂਗੀ।
ਓਕੇ ਜੀ।
ਆ ਪਾਈਪ ਹੈਗੀ ਹੈ ਜੀ ਸ਼ਿਪ ਵਾਲੀ,
ਸ਼ਿਪ ਵਾਲੀ ਪਾਈਪ ਆ, ਤੁਸੀਂ ਦੇਖ ਸਕਦੇ ਵੀ ਵਿੱਚ
ਮੋਟੀ ਪੂਰੀ, ਭਾਵੇਂ ਟਰੱਕ ਟੱਪੀ ਜਾਵੇ ਜੀ ਉੱਤੋਂ ਦੀ, ਟੁੱਟਦੀ ਨਹੀਂ ਗੀ, ਪਾੜ ਟੁੱਟ ਪਾੜਦੀ ਨਹੀਂ।
ਮੰਨ ਲਓ ਪਾੜਦੀ ਨਹੀਂ। ਠੀਕ ਆ। ਆ ਵੀ ਉਹੀ ਹੈ ਸ਼ਿਪ ਵਾਲੀ, ਇਹ ਵੀ ਤੁਸੀਂ ਤੁਹਾਨੂੰ ਵਿਖਾ ਦਿੰਦੇ ਹਾਂ।
ਇਹ ਵੀ ਉਹੀ ਹੈ, ਇਹ ਵੀ ਸ਼ਿਪ ਵਾਲੀ ਹੈ। ਇਹ ਥੋੜ੍ਹੀ ਜਿਹੀ ਬਸ ਇਹਦੇ ਨਾਲੋਂ ਹਲਕੀ ਹੈ, ਉਹ ਹੌਲੀ ਹੈ ਵਜਨ 'ਚ।
ਇਹਦੇ ਨਾਲੋਂ ਹਲਕੀ ਆ, ਪਰ ਆਪਣੇ ਇੱਥੇ ਕਦੇ ਐਵੇਂ ਦੀ ਕੁਆਲਿਟੀ ਮਿਲਦੀ ਨਹੀਂ ਜੀ। ਵੈਸੇ ਜੇ ਮਾਰਕੀਟ 'ਚ ਵੇਖਿਆ ਜਾਵੇ ਵੀ ਇਹੋ ਜਿਹੀ ਕੁਆਲਿਟੀ ਹੈ ਹੀ ਨਹੀਂ ਕਿਤੇ ਵੀ।
ਨਹੀਂ ਮਿਲਣੀ ਨਹੀਂ, ਨਹੀਂ ਜੀ। ਹਾਂਜੀ
ਕੁਆਲਿਟੀ ਵਾਈਜ਼ ਇਹ ਚੀਜ਼ ਵਧੀਆ ਮਿਲੇਗੀ ਜੇ ਗੱਲ ਕਰੀਏ ਵੀਰ, ਵੀ ਕੁਆਲਿਟੀ ਜ਼ਰੂਰ ਮਿਲੇਗੀ।
ਹਾਂਜੀ ਹਾਂਜੀ ਹਾਂ, ਇਹ ਚੇਅਰਸ ਆ ਗਈਆਂ ਸ਼ਿਪ ਵਾਲੀਆਂ, ਸ਼ਿਪ ਦੀਆਂ ਸਾਰੀਆਂ, ਬਾਹਰ ਦੀਆਂ ਸਾਰੀਆਂ ਹੈ।
ਤੇ ਅੱਛਾ, ਇਹ ਸ਼ਿਪ ਵਾਲੀਆਂ ਚੇਅਰਸ ਤੇ ਇਹ ਵੀ ਉੱਥੋਂ ਦੀਆਂ ਨੇ। ਤੇ ਇੱਕ ਵੀਰੇ ਆ ਜਿਹੜੇ ਮੰਨ ਲਓ ਆ ਝੂਲੇ ਨੇ ਹਨਾ ਸਾਹਮਣੇ, ਇਹ ਕਿੱਥੋਂ ਦੇ ਨੇ ਜੀ?
ਹਾਂਜੀ ਹਾਂਜੀ, ਇਹ ਗੁਜਰਾਤ 'ਚ ਬਣਾਉਂਦੇ ਆ, ਉਰੇ ਰਜਵਾੜੀ ਝੂਲੇ ਹੁੰਦੇ ਹੈਗੇ, ਗੁਜਰਾਤ 'ਚ ਹੀ ਤਿਆਰ ਕਰਦੇ ਆ।
ਹਾਂਜੀ, ਇਹ ਸ਼ਿਪ ਦੇ ਨਹੀਂ ਹੈਗੇ ਜੀ, ਇਹ ਸ਼ਿਪ ਦੇ ਨਹੀਂ ਹੈਗੇ ਜੀ, ਇਹਨਾਂ ਦਾ ਕੋਈ ਸਮਾਨ।
ਨਹੀਂ, ਸ਼ਿਪ ਦੇ ਨਹੀਂ ਹੈ, ਸ਼ਿਪ ਦਾ ਇਹਨਾਂ ਨਾਲ ਕੋਈ ਸੰਬੰਧ ਨਹੀਂ। ਬਸ ਐਂ ਵੀ ਜਿਹੜਾ ਧਾਗਾ ਹੁੰਦਾ ਉਹ ਇਹਦੇ 'ਚ ਵਰਤਿਆ ਹੁੰਦਾ ਹੈਗਾ, ਜਿਹੜਾ ਮੋਟਾ ਰੱਸਾ ਹੁੰਦਾ ਨਾ ਸ਼ਿਪ ਵਾਲਾ, ਉਹ ਵਰਤਿਆ ਹੁੰਦਾ ਇਹਦੇ 'ਚ।
ਹਾਂਜੀ, ਠੀਕ ਹੈ ਜੀ। ਉਹ ਵਾਲਾ ਵਰਤਿਆ ਹੁੰਦਾ ਧਾਗਾ, ਦੇਖ ਸਕਦੇ ਕੁਆਲਿਟੀ ਵਾਈਜ਼। ਇਹ ਸ਼ਿਪ ਦਾ ਨਹੀਂ ਹੈਗਾ ਮਾਲ, ਆ ਵੀ ਸ਼ਿਪ ਦਾ ਨਹੀਂ ਹੈਗਾ ਜੀ।
ਇਹ ਨਵੇਂ ਆ ਗਏ ਸਾਰੇ। ਆਹ ਸ਼ਿਪ ਦਾ ਹੈ, ਆਹ ਚੀਜ਼ ਹੈਗੀ, ਆਹ ਮੈਟ ਸ਼ਿਪ ਦਾ ਹੈਗਾ।
ਇਹ ਆਹ ਵਾਲਾ ਸ਼ਿਪ ਦਾ। ਓਕੇ।
ਇਹ ਜਿਵੇਂ ਟਰੈਕਟਰਾਂ ਦੀ ਛਤਰੀ ਬਣਾਉਣੇ ਆ, ਛਤਰੀ ਤੇ ਲਾਉਣੇ, ਉੱਥੇ ਲੱਗ ਸਕਦਾ, ਰੇਹੜੀਆਂ ਤੇ ਲਾਉਂਦੇ ਹੈਗੇ, ਹਾਂਜੀ, ਉੱਥੇ ਲੱਗ ਸਕਦਾ।
ਇਹ ਹਾਂਜੀ, ਉੱਥੇ ਲੱਗਦਾ, ਮੇਚਾਂ ਵਗੈਰਾ ਤੇ ਲਾਉਂਦੇ ਆ ਕਈਆਂ ਤੇ। ਤੇ ਆਹ ਵਾਲਾ ਇਹ ਸਾਰੇ ਮੈਟ ਨਵੇਂ ਨੇ, ਤੇ ਆ ਵੀ ਇੱਧਰਲੇ ਵੀ ਮੈਟ ਨਵੇਂ ਨੇ।
ਇਹ ਨਵੇਂ ਆ ਗਏ ਸਾਰੇ, ਇਹ ਸਾਰਾ ਨਿਊ ਆ ਗਿਆ, ਇਹ ਵੀ ਸਾਰਾ ਨਿਊ ਆ ਗਿਆ। ਆਹ ਸ਼ਿਪ ਵਾਲਾ ਹੈ,
ਤੇ ਇਹ ਵੀਰੇ ਜੇ ਮੈਂ ਕੋਈ ਇੱਕ ਐਸਟੀਮੇਟ ਜਾਂ ਆਖਾਂ ਵੀ ਕੀ ਹਿਸਾਬ ਤੇ ਮਗਰੋਂ ਆਉਂਦਾ ਤੇ ਕੀ
ਇਹ ਸਾਰਾ ਬਾਈ weight ਹੀ ਹੈ ਜੀ ਲਗਭਗ, ਜਾਂ ਤੋਲ ਕੇ ਸਾਰਾ।
ਵੇਟ ਤੋਲ ਕੇ ਆਉਂਦਾ, ਤੋਲ ਕੇ ਜਾਂਦਾ ਨਾ।
ਮੈਟ ਆਹ ਸ਼ਿਪ ਵਾਲਾ, ਇਹ ਸਾਰਾ ਤੋਲ ਕੇ ਹੈ।
ਅੱਛਾ ਜੀ, ਠੀਕ ਹੈ ਜੀ, ਤੋਲ ਕੇ ਆ,
ਸੰਗਲ ਤੋਲ ਕੇ ਆ ਗਿਆ, ਤਾਰ ਤੋਲ ਕੇ ਆ ਗਈ, ਜ਼ਿਆਦਾਤਰ ਤੋਲ ਕੇ।
ਸਾਰਾ ਕੁਝ ਤੋਲ ਕੇ ਆਉਂਦਾ ਤੇ ਤੋਲ ਕੇ ਹੀ ਜਾਂਦਾ ਜੇ ਮੈਂ ਰੇਟਾਂ ਦੀ ਗੱਲ ਕਰਾਂ।
ਹਾਂ, ਚੈਨ ਗੁੱਪੀ ਟਨ ਦੇ ਹਿਸਾਬ ਨਾਲ ਹੈ, ਉਹ ਟਨਾਂ ਦੇ ਹਿਸਾਬ ਤੇ ਆ ਗਈ।
ਠੀਕ ਹੈ ਜੀ, ਉਹ ਟਨਾਂ ਦੇ ਹਿਸਾਬ ਤੇ ਆ ਗਈ। ਤੇ ਅੱਗੇ ਦੱਸੋ ਜੀ, ਹੋਰ ਆਪਣੇ ਕੋਲੇ ਮੰਨ ਲਓ ਕੀ ਕੀ ਸਮਾਨ ਆਉਂਦਾ ਸ਼ਿਪ ਦਾ? ਇਹ ਤਾਂ ਆ ਗਏ ਆਪਣੇ ਟਰੈਕਟਰ ਦੇ ਰਿਲੇਟਡ।
ਮਗਲੈਲ ਆਉਂਦਾ ਜੀ, ਮਗਲੈਲ ਆ ਗਿਆ 20-40।
ਮੈਂ ਟਰੈਕਟਰ ਦਾ ਮਗਲੈਲ ਆ ਗਿਆ ਜੀ, ਹੈ ਨਾ, 20-40।
ਇਹ ਜੇ ਆਪਾਂ ਲਾ ਲਓ ਪੂਰੀ ਚਕਨਾਈਟ ਦੀ ਵਧੀਆ ਚੀਜ਼ ਪੂਰੀ।
ਚਕਨਾਟ ਦੀ ਗੱਲ, ਹਾਂ ਠੀਕ ਹੈ ਜੀ, ਚਕਨਾਟ ਪੂਰੀ ਆ, ਮੁੱਕ ਦੀ ਗੱਲ ਆ ਕਰੀਏ ਤਾਂ।
ਹਾਂਜੀ।
ਤੇ ਉਸ ਤੋਂ ਬਾਅਦ ਇਲੈਕਟ੍ਰੋਨਿਕ 'ਚ ਆਪਣੇ ਕੋਲੇ ਕੀ ਕੀ ਆ ਜਾਂਦਾ ਜੀ?
ਇਲੈਕਟ੍ਰੋਨਿਕ 'ਚ ਇੱਕ ਤਾਂ ਡਰਿੱਲਾਂ ਆਉਂਦੀਆਂ ਨੇ, ਗ੍ਰਾਈਂਡਰ ਆਉਂਦੇ ਆ, ਵੈਕਿਊਮ ਕਲੀਨਰ ਆਉਂਦੇ ਆ।
ਓਕੇ ਜੀ, ਵੈਕਿਊਮ ਕਲੀਨਰ, ਡਰਿਲ ਵਿਖਾਓ ਜੀ ਆਪਾਂ ਨੂੰ।
ਫਿਲਹਾਲ ਡਰਿੱਲ ਪਈ ਹੈਗੀ, ਬਾਕੀ ਜਰਮਨ ਇਟਲੀ ਦੀ ਹੈ ਇਹ।
ਅੱਛਾ ਜੀ,
ਦੋਨੇ ਪਾਸੇ ਚੱਕਰ ਹੈ,
ਹਾਂਜੀ, ਦੋਨੇ ਪਾਸੇ।
ਦੋਨੇ ਪਾਸੇ ਚੱਲਦੀ ਹੈ, ਪੁੱਠੀ ਸਿੱਧੀ।
ਠੀਕ ਹੈ ਜੀ, ਪੁੱਠੀ ਸਿੱਧੀ ਚੱਲਦੀ ਹੈ।
ਹਾਂਜੀ।
ਤੇ ਆਹ ਜਿਹੜੀਆਂ ਵੀਰੇ ਤਾਰਾਂ ਆ ਗਈਆਂ,
ਇਹ ਵਾਇਰ ਇਹ ਵੀ ਸਾਰੀਆਂ ਸ਼ਿਪ ਦੀਆਂ ਜੀ।
ਇਹ ਵੀ ਸਾਰੀਆਂ ਸ਼ਿਪ ਦੀਆਂ, ਕੋਈ mm ਚ ਆ ਨਾ, ਕੋਈ 1.5 mm ਚ ਹੈ।
ਹਾਂਜੀ, 1.5 mm, 1 mm, 2.5 mm, ਲੈਂਥ ਜਿੰਨੀ ਚਾਹੀਦੀ ਉਨੀ ਮਿਲ ਜੂਗੀ।
ਠੀਕ ਹੈ ਜੀ, ਓਕੇ ਜੀ, ਲੈਂਥ ਜਿੰਨੀ ਚਾਹੀਦੀ ਉਨੀ ਮਿਲ ਜੇਗੀ। ਤੇ ਆਹ ਬਲੋਅਰ ਆ ਗਿਆ ਜੀ ਆਪਣੇ ਸਾਹਮਣੇ।
ਇਹ ਵੀ ਸ਼ਿਪ ਦਾ ਜੀ।
ਓਕੇ ਜੀ, ਇਹ ਵੀ ਸ਼ਿਪ ਦਾ।
ਹਾਂਜੀ।
ਤੇ ਉਹ ਜਿਹੜੀਆਂ ਆਪਣੇ ਸਾਹਮਣੇ ਉਹ ਪੇਟੀਆਂ ਜਿਹੀਆਂ ਪਈਆਂ ਵੀਰੇ, ਜੇ ਗੱਲ ਗੋਟੀ ਸੈੱਟ, ਇਹ ਬਹੁਤ ਇੰਪੋਰਟੈਂਟ ਹੈ ਜੀ, ਹਨਾ, 32 ਪੀਸ ਦਾ।
ਇਹ ਚ ਗੋਟੀ ਸੈੱਟ ਆ ਔਰ 32 ਪੀਸ ਦਾ,
ਇਹ ਤਾਂ ਨਹੀਂ, ਅੱਛਾ ਇਹ ਆਪਣਾ ਨਵਾਂ ਆਉਂਦਾ ਜੀ ਨਾ, ਇਹ ਸ਼ਿਪ ਦਾ ਨਹੀਂ ਹੈਗਾ ਜੇ ਮੈਂ ਗੱਲ ਕਰਾਂ।
ਹੈਵੀ ਕੁਆਲਿਟੀ 'ਚ। ਹਾਂਜੀ, ਇਹ ਨਵਾਂ ਹੈ ਜੀ, ਚਾਈਨੀਜ਼ ਐਵਰੇਜ ਇਹ। ਸ਼ਿਪ ਦਾ ਨਹੀਂ ਹੈਗਾ, ਸ਼ਿਪ ਦਾ ਵੀ ਆਉਂਦਾ ਹੈਗਾ, ਸ਼ਿਪ ਵਾਲੇ ਫਿਲਹਾਲ ਖਤਮ ਨੇ, ਉਹ ਵੀ ਆਉਂਦੇ ਨੇ।
ਓਕੇ ਜੀ, ਓਕੇ ਜੀ, ਸ਼ਿਪ ਵਾਲਾ ਖਤਮ ਹੈ ਫਿਲਹਾਲ, ਆਉਂਦੇ ਜ਼ਰੂਰ ਨੇ।
ਹਾਂਜੀ ਹਾਂਜੀ। ਚਾਬੀਆਂ ਪਾਨੇ ਆਉਂਦੇ ਹੈਗੇ, ਫਿਲਹਾਲ ਨਵੇਂ ਪਏ ਹੈ, ਇਹ ਵੀ ਤੋਲ ਕੇ ਹੀ ਹੈਗੇ ਨਵੇਂ ਵੀ, ਤੋਲ ਕੇ ਸਾਰੇ।
ਅੱਛਾ ਤੋਲ ਕੇ ਜੀ, ਠੀਕ ਹੈ ਜੀ, ਤੋਲ ਕੇ ਆਉਂਦੇ ਨੇ ਚਾਬੀ ਪਾਨੇ।
ਇਹਨਾਂ ਜੋ ਵੀ ਸਾਈਜ਼ ਚਾਹੀਦਾ ਉਹੀ।
ਆਹ ਪਲੇਟਾਂ ਵਗੈਰਾ ਵੀ।
ਪਲੇਟਾਂ ਵਗੈਰਾ ਸਾਰੀਆਂ ਤੋਲ ਕੇ ਵੀ, ਪਲੇਟਾਂ ਕੋਲੀਆਂ।
ਓਕੇ ਜੀ,
ਇਹ ਫਸਟ ਕਾਪੀ ਨੇ ਸਾਰੇ ਚਸ਼ਮੇ ਆਪਣੇ ਇਟਲੀ ਦੇ।
ਓਕੇ ਜੀ, ਫਸਟ ਕਾਪੀ ਇਟਲੀ ਦੇ ਜਾਂ ਕਿਤੋਂ ਦੇ ਵੀ ਹੋਣ।
ਹਾਂਜੀ।
ਇਹ
ਇਹ ਪਰਫਿਊਮ ਸਾਰਾ ਦੁਬਈ ਦਾ, ਫਰਾਂਸ ਦਾ, ਇਹ ਵੀ ਸਾਰਾ ਓਰੀਜਨਲ ਆ।
ਓਕੇ ਜੀ, ਦੁਬਈ ਫਰਾਂਸ ਦੇ ਮੰਨ ਲਓ ਪਰਫਿਊਮ ਇੱਥੇ ਆ ਜਾਂਦੀ ਹੈ।
ਹਾਂਜੀ।
ਠੀਕ ਹੈ ਜੀ, ਤੇ ਅਗਲੀ ਸਾਈਡ ਚੱਲਦੇ ਹਾਂ ਆਪਾਂ। ਆਹ ਵਾਲੇ ਗਲਾਸ ਮੈਨੂੰ ਤਾਂ ਆਪਣੇ ਤਾਂ ਇੱਥੇ ਨਹੀਂ ਹੋਣੇ ਜੀ, ਹੈ ਨਾ।
ਇਹ ਵੀ ਉਧਰ ਦੀ ਸ਼ਿਪ ਦੀ, ਇਹ ਵੀ ਬਸ ਇੱਕ ਇੱਕ ਦੋ ਦੋ ਪੀਸ ਰਹਿ ਗਏ ਨੇ, ਬਾਕੀ ਲੱਗ ਗਏ ਨੇ।
ਓਕੇ ਜੀ, ਬਾਕੀ ਲੱਗ ਗਏ ਜੀ,
ਆਉਂਦੇ ਆ, ਕਾਫੀ ਸੈੱਟ ਆਉਂਦੇ ਆ, ਪੂਰੇ ਕੰਪਲੀਟ ਸੈੱਟ ਆਉਂਦੇ ਆ।
ਸੈੱਟ ਆਉਂਦਾ ਜੀ। ਠੀਕ,
ਇਹਦਾ ਖਾਸੀਅਤ ਇਹਦੀ ਇਹ ਹੈ, ਜਿਵੇਂ ਆਪਾਂ ਮਾੜੀ ਮੋਟੀ ਵੀ ਮਿੱਟੀ ਪੈਂਦੀ ਹੈ ਨਾ, ਸਕ੍ਰੈਚ ਪੈ ਜਾਂਦਾ ਜਦੋਂ ਸਾਫ਼ ਕਰਦੇ ਹਾਂ, ਸਕ੍ਰੈਚ ਨਹੀਂ ਪਊ ਇਹਦੇ ਤੇ।
ਹਾਂਜੀ ਹਾਂਜੀ, ਓਕੇ, ਇਹਦੇ 'ਚ ਸਕ੍ਰੈਚ ਨਹੀਂ ਪਵੇਗਾ, ਇਹ ਖਾਸੀਅਤ ਹੈ। ਬਾਕੀ ਜੇ ਮੈਂ ਗੱਲ ਕਰਾਂ ਜਿਹੜਾ ਉਹਨਾਂ ਨੇ ਮਟੀਰੀਅਲ ਲਾਉਣਾ ਜੀ, ਉਹ ਆਪਣੇ ਤੋਂ ਲੱਗਦਾ ਹੀ ਨਹੀਂ ਹੈ ਨਾ, ਮਿਲਦਾ ਹੀ ਨਹੀਂ, ਨੇੜੇ ਤੇੜੇ ਹੈ ਨਹੀਂ, ਮਿਲਦਾ ਵੀ ਨਹੀਂ ਆਪਣੇ।
ਮਟੀਰੀਅਲ ਇੱਕ ਇਹ ਆਪਣੇ ਤਾਂ ਨੇੜੇ ਤੇੜੇ ਨਹੀਂ ਹੈ।
ਤੇ ਆਹ ਹਾਂਜੀ,
ਹੁਣ ਆਹ ਗਰੀਸ ਗਨ ਹੈਗੀ ਆ, ਆਹ ਨਵੀਂ, ਇਹ ਸ਼ਿਪ ਵਾਲੀ ਹੈ ਤੇ ਆਹ ਨਵੀਂ ਵੀ ਪਈ ਹੈ।
ਓਕੇ ਜੀ,
ਰੇਟ ਸੇਮ ਹੀ ਹੈ ਦੋਨਾਂ ਦਾ।
ਓਕੇ ਜੀ, ਰੇਟ ਸੇਮ ਆ।
ਤੇ ਤੁਸੀਂ ਕੁਆਲਿਟੀ ਕਿੰਨੀ ਦੇਖੋ ਤਾਂ ਪਤਾ ਲੱਗੂਗਾ ਵੀ ਕਿੰਨਾ ਫਰਕ ਹੈ।
ਓਕੇ, ਕੁਆਲਿਟੀ ਵਾਈਜ਼ ਬਾਕੀ ਬੰਦੇ ਨੂੰ ਚਲਾਏ ਤੋਂ ਪਤਾ ਲੱਗ ਜਾਂਦਾ ਜੀ, ਚੀਜ਼ਾਂ ਵਰਤੇ ਤੋਂ।
ਹਾਂ, ਚਲਾਏ ਤੇ ਪਤਾ ਲੱਗਦਾ।
ਆ ਸਾਰਾ ਜਿਹੜਾ ਸਮਾਨ ਆ ਨਾ, ਸਾਰਾ ਸ਼ਿਪ ਦਾ ਵਾਲੇ। ਤੇ ਆਹ ਵੀਰੇ ਜੈਕ ਆ ਜਿਹੜੇ ਥੱਲੜੇ ਬੰਨੇ ਪਏ, ਇਹ ਵੀ ਸ਼ਿਪ ਦੇ।
ਇਹ ਵੀ ਸ਼ਿਪ ਦੇ ਵੀਰੇ,
ਵੇਖ ਲਓ ਹੁਣ ਤੁਸੀਂ, ਰੰਗ ਵੀ ਨਹੀਂ ਲੱਥਾਗਾ। ਜੇ ਜੈਕ ਦੀ ਮੈਂ ਗੱਲ ਕਰਾਂ, ਨਵੇਂ ਪਏ ਨੇ, ਜਮਾਂ ਨਵੇਂ ਨੁੱਕ ਜੈਕ ਪਏ ਨੇ, ਚੱਲੇ ਨਹੀਂ ਹੋਏ।
ਇਹ ਵੀ ਤੋਲ ਕੇ ਹੀ ਹੈ।
ਇਹ ਵੀ ਤੋਲ ਕੇ ਹੀ ਆ। ਮੰਨ ਲਓ ਲਗਭਗ ਆ ਜਿਹੜੀਆਂ ਵੋਇਸਾਂ ਆਈਆਂ ਜਿਹੜੀਆਂ ਆਪਣੇ ਅਗਲੇ ਬੰਨੇ, ਇਹ ਆਹ ਵਾਲੀਆਂ ਵੋਇਸਾਂ ਆਈਆਂ,
ਇਹ ਵੀ ਸਾਰਾ ਤੋਲ ਕੇ, ਵਾਂਗ ਵਾਂਗ ਕਹਿ ਦਿੰਦੇ ਆ।
ਬਾਂਗ ਤੋਲ ਕੇ ਹੀ। ਹਾਂਜੀ, ਬਾਂਗ ਕਹਿੰਦੇ ਨੇ।
ਇਹ ਵੀ ਸਾਰੀ ਤੋਲ ਕੇ।
ਠੀਕ ਹੈ ਜੀ। ਤੇ ਆਹ ਮੈਟ ਵਗੈਰਾ ਤਾਂ ਆਪਣੇ ਨਵੇਂ ਆ ਗਏ ਜੀ, ਹਨਾ?
ਇਹ ਨਵੇਂ ਆ ਗਏ ਸਾਰੇ ਮੈਟ।
ਇਹ ਨਵੇਂ ਆ ਗਏ।
ਸ਼ਿਪ ਵਾਲੇ ਵੀ ਹੈਗੇ ਆ ਆਪਣੇ, ਪਾਇਦਾਨ ਵਾਸਤੇ ਵਰਤ ਲੈਂਦੇ ਆ ਪਾਇਦਾਨ ਲਈ।
ਓਕੇ, ਸ਼ਿਪ ਵਾਲੇ ਵੀ।
ਆਹ ਸ਼ਿਪ ਵਾਲੇ ਆ, USA ਦਾ ਇਹ।
ਅੱਛਾ, ਓਕੇ, ਇਹ USA।
ਜਿਵੇਂ ਮਰਜ਼ੀ ਟੁੱਟਦਾ ਨਹੀਂ, ਨਾ ਹੀ ਘਸੇ ਇਹ।
ਨਾ ਹੀ ਘਸੇ ਨਾ ਹੀ ਟੁੱਟੇ। ਤੇ ਜੇ ਮੈਂ ਇਹਦੀ ਗੱਲ ਕਰਾਂ ਵੀਰੇ, ਆਹ ਜਿਹੜਾ ਸਾਹਮਣੇ ਇਹ ਮੰਜਾ ਹਨਾ,
ਇਹ ਮੰਜਾ ਵੀਰੇ, ਆਹ ਬੈਗ 'ਚ ਪੈ ਜਾਂਦਾ ਇਹਨਾਂ।
ਇੰਨੇ ਕੁ ਚ ਪੈ ਜਾਂਦਾ ਹੈ।
ਹਾਂ, ਚੱਕ ਕੇ ਆਪਦਾ ਜਿੱਥੇ ਮਰਜ਼ੀ
ਐਡੀ ਚੀਜ਼ ਜਿੱਥੇ ਮਰਜ਼ੀ ਪੈ ਜਾਓ, ਜਿੱਥੇ ਕੈਰੀ ਕਰਨਾ ਸੌਖੀ ਹੈ ਜੀ।
ਲੈ ਜਾਓ, ਗੱਡੀ 'ਚ ਰੱਖਣਾ, ਮੋਟਰਸਾਈਕਲ ਤੇ ਰੱਖਣ, ਟੰਗਣਾ ਆਪਦੇ ਨਾਲ। 7 ਕਿਲੋ weight ਆ ਸਾਰਾ, ਬਹਿ ਜਿੰਨੇ ਮਰਜ਼ੀ ਵਜਨ ਦਾ ਜਾਈਏ।
ਓਕੇ, ਤੇ ਵੀਰੇ ਆ,
ਆਹ ਦਰਵਾਜ਼ੇ ਵੈਸਟਰਨ ਵੁੱਡ ਕੰਪਨੀ ਦੇ ਆ ਗਏ ਵੀਰੇ।
ਅੱਛਾ ਜੀ, ਇਹ ਚੰਗਾਠ ਨਾਲ, ਇਹ ਆਪਣਾ ਨਵਿਆਂ ਦਾ ਕੰਮ ਹੈ ਜੀ।
ਇਹ ਚਗਾ ਵਿਦ ਚਗਾਠ। ਹਾਂਜੀ, ਇਹ ਨਵੇਂ ਆ ਆਪਣੇ। ਆਹ ਸ਼ਿਪ ਵਾਲੇ ਆ ਗਏ।
ਤੇ ਜੇ ਮੈਂ ਇਹ ਆਹ ਸ਼ਿਪ ਵਾਲੇ ਆ ਗਏ ਜੀ। ਕੁਆਲਿਟੀ ਇਹ ਇਹਨਾਂ ਦਾ ਸਾਈਜ਼ ਕੀ ਹੁੰਦਾ ਜੀ?
ਇਹ ਸਾਰੇ ਸਾਈਜ਼ ਜ਼ਿਆਦਾਤਰ ਤਾਂ 2.5-7 ਦਾ ਹੀ ਆਉਂਦਾ ਹੈਗਾ, ਬਾਕੀ 2.75 ਵੀ ਮਿਲ ਜਾਂਦਾ।
ਆਹ ਸ਼ਿਪ। ਠੀਕ ਹੈ ਜੀ। ਓਕੇ ਜੀ,
ਜ਼ਿਆਦਾ ਵੱਡੇ ਸਾਈਜ਼ ਨਹੀਂ ਆਉਂਦੇ।
ਜ਼ਿਆਦੇ ਵੱਡੇ ਸਾਈਜ਼ ਨਹੀਂ ਆਉਂਦੇ, 2.5 ਆਉਂਦਾ।
ਹਾਂ, 2.5 ਆਉਂਦਾ ਮੇਨ ਤਾਂ। ਆ ਲੱਕੜ ਦੇ ਵੀ ਆਉਂਦੇ, ਲੱਕੜ ਦੇ ਵੀ ਹੈਗੇ ਆ।
ਲੱਕੜ ਦੇ ਤਾਂ, ਲੱਕੜ ਦੇ ਜਿਹੜੇ ਆਪਣੇ ਆਪ।
ਆਹ ਲੱਕੜ ਦਾ ਹੈਗਾ, ਇਹ ਵੀ ਸ਼ਿਪ ਦਾ ਹੀ ਹੈ।
ਅੱਛਾ ਜੀ, ਇਹ ਸ਼ਿਪ ਦੇ ਆ ਗਏ ਮੰਨ ਕੇ ਚਲੋ ਇਹ ਤਾਂ।
ਹਾਂ, ਇਹ ਸ਼ਿਪ, ਇਹਦੇ 'ਚ ਇੱਕ ਸਾਈਡ ਜਿਵੇਂ ਆਪਾਂ ਲਾ ਦਿੰਦੇ ਆ ਵੀ ਆਵਾਜ਼ ਨਾ ਬਾਹਰ ਜਾਵੇ, ਸਾਊਂਡ ਪ੍ਰੂਫ ਹੁੰਦੇ ਆ।
ਹਾਂ ਠੀਕ ਹੈ ਜੀ, ਸਾਊਂਡ ਪ੍ਰੂਫ ਹੁੰਦੇ ਨੇ।
ਇੱਕ ਨਾਲੇ ਇੱਕ ਸਾਈਡ ਜੇ ਅੱਗ ਵੀ ਲੱਗ ਜੇ, ਦੂਸਰੀ ਸਾਈਡ ਅੱਗ ਨਹੀਂ ਜਾਊਗੀ।
ਹਾਂਜੀ, ਇਹ ਖਾਸੀਅਤ ਹੈ ਇਹਨਾਂ ਦੀ, ਇਹ ਦਰਵਾਜ਼ਿਆਂ ਦੀ ਖਾਸੀਅਤ ਹੈ।
ਖਾਸੀਅਤ ਇਹਨਾਂ ਦੀ। ਲੱਕੜ ਵਾਲਾ ਹੁੰਦਾ ਦਰਵਾਜ਼ਾ ਜਿਵੇਂ ਸੜ ਜਾਂਦਾ ਹੈਗਾ ਤੇ ਮੱਚ ਜਾਂਦੇ ਆ।
ਹਾਂਜੀ, ਮੱਚ ਜਾਂਦੇ ਨੇ ਆਪਣੇ।
ਲੋਹੇ ਵਾਲਾ ਵੀ ਫਿਰ ਵੀ ਅਸਰ ਪੈ ਜਾਂਦਾ ਫਿਰ ਵੀ ਉਹਦੇ ਤੇ, ਇਹ ਤੇ ਕੋਈ ਅਸਰ ਨਹੀਂਗਾ।
ਹਾਂ, ਉਹ ਤਾਂ ਹੀਟ ਹੋ ਕੇ ਰੰਗ ਜਿਹਾ ਛੱਡ ਜਾਂਦੇ ਜੀ ਆਪਦਾ।
ਹਾਂ, ਇਹਨਾਂ ਤੇ ਕੋਈ ਅਸਰ ਨਹੀਂ।
ਓਕੇ, ਤੇ ਆ ਕੱਚ ਦੇ ਵੀ ਇਹ?
ਹਾਂਜੀ, ਕੱਚ ਦੇ ਵੀ, ਇਹ ਵੀ ਸ਼ਿਪ ਦਾ।
ਓਕੇ, ਇਹ ਵੀ ਸ਼ਿਪ ਦਾ ਕੱਚ ਵਾਲਾ।
ਹਾਂਜੀ
ਤੇ ਇਹ ਮੰਨ ਕੇ ਚੱਲੋ ਜਿਹੜੇ ਆਪਣੇ ਦੂਸਰੇ ਦਰਵਾਜ਼ੇ ਆਉਂਦੇ ਜਿਹੜੇ ਆਪਾਂ ਆਪ ਮੰਗਵਾ ਰਹੇ ਹਾਂ,
ਹਾਂਜੀ, ਉਹ ਵੀ ਮਿਲ ਜਾਣਗੇ।
ਉਹਨਾਂ ਦਾ ਸਾਈਜ਼ ਦਾ ਕੋਈ?
ਉਹਨਾਂ 'ਚ ਸਾਈਜ਼ ਜਿੰਨਾ ਵੀ ਚਾਹੀਦਾ ਉਨਾ ਹੀ ਮਿਲ ਜਾਂਦਾ।
ਤੇ ਉਹ ਬਾਕੀ ਸਾਹਮਣੇ ਫਿਰ ਆ ਗਏ ਆਪਣੇ ਪੈਪਾਂ ਪਈਆਂ।
ਇਹ ਵੀ ਪਾਈਪਾਂ ਆ ਗਈਆਂ ਸਾਰੀਆਂ।
ਇਹ ਪੈਪਾਂ ਸਾਰੀਆਂ ਉਹਨਾਂ ਦੀਆਂ ਸ਼ਿਪ ਵਾਲੀਆਂ ਹੀ ਨੇ। ਕੁਆਲਿਟੀ ਵਾਈਜ਼ ਤੁਸੀਂ ਚੈੱਕ ਕਰ ਲਓ ਵੀ ਹੈਵੀ ਨੇ ਪੂਰੀਆਂ, ਹੈਵੀ ਡਿਊਟੀ। ਤੇ ਆ ਵੀ ਸ਼ਿਪ ਦੇ ਆ ਗਏ ਦਰਵਾਜ਼ੇ ਜੀ, ਹਨਾ?
ਨਹੀਂ, ਇਹ ਤਾਂ ਆਪਣਾ ਨਵੇਂ ਹੀ। ਔਰ ਆਹ ਆ ਗਏ ਸ਼ਿਪ ਦੇ, ਆਹ ਸ਼ੀਸ਼ੇ ਵਾਲੇ, ਆਹ ਸ਼ੀਸ਼ੇ ਵਾਲੇ ਸ਼ਿਪ ਦਾ ਵੀ।
ਅੱਛਾ, ਓਕੇ, ਆਹ ਸ਼ੀਸ਼ੇ ਵਾਲੇ, ਇਹ ਕੰਪਲੀਟ ਹੀ ਸ਼ੀਸ਼ਾ ਆ ਗਿਆ ਜੀ।
ਹਾਂਜੀ, ਡੋਰ ਹੈ ਇਹ, ਛੋਟਾ ਛੋਟਾ ਸਾਈਜ਼।
ਬਸ ਕੱਲਾ, ਠੀਕ ਹੈ ਜੀ, ਕੱਲਾ ਛੋਟਾ ਸਾਈਜ਼ ਹੈ, ਕੱਲਾ ਫਿੱਟ ਹੀ ਕਰਨਾ ਹਨਾ।
ਹਾਂਜੀ ਹਾਂਜੀ,
ਤੇ ਆਪਣੇ ਕਿਹੜੇ ਸਾਈਜ਼ ਹੈ ਜਿਹੜੇ ਆਪਾਂ ਲਿਆਉਣੇ ਅਸਲ ਦੇ ਵਿੱਚ?
ਆਹ ਨਵੇਂ ਆ ਗਏ ਆਪਣੇ।
ਅੱਛਾ, ਆਹ ਆ ਗਏ ਨਵੇਂ, ਆ ਨਵੇਂ ਪੀਸ ਆ ਗਏ ਜੀ ਤੁਹਾਡੇ ਸਾਹਮਣੇ।
ਇਹ
ਇਹਨਾਂ 'ਚ ਸਾਈਜ਼ ਜਿੰਨਾ ਵੀ ਜਿੱਦਾਂ ਦੋਨਾਂ ਪਾਸੇ ਡਿਜ਼ਾਈਨ ਹੈ, ਸੇਮ ਡਿਜ਼ਾਈਨ ਦੂਸਰੀ ਸਾਈਡ।
ਹਾਂਜੀ, ਇਹ ਵੀਰੇ ਮੰਨ ਕੇ ਚਲੋ ਅਗਲਾ ਕਹਿ ਕੇ ਜਾਵੇ ਤੁਹਾਨੂੰ ਹਨਾ ਵੀ ਸਾਨੂੰ ਆਹ ਸਾਈਜ਼ ਤੇ ਆਹ ਚੀਜ਼ ਚਾਹੀਦੀ, ਉਹ ਮਿਲ ਵੀ ਜਾਵੇਗੀ ਨਾ?
ਹਾਂਜੀ, ਮਿਲ ਜਾਣਗੇ, ਮਿਲ ਜਾਣਗੇ, ਹਾਂਜੀ।
ਵੀ ਉਹ ਥੋੜੇ ਦਿਨ ਲੱਗਣਗੇ ਕਿ
ਹਾਂ, 5-7, ਵੱਧ ਤੋਂ ਵੱਧ ਹਫਤਾ, ਵੱਧ ਤੋਂ ਵੱਧ ਹਫਤਾ।
ਵੱਧ ਤੋਂ ਵੱਧ ਹਫਤਾ, ਤੇ ਪਹਿਲਾਂ ਉਹਦਾ ਹੋ ਹੀ ਸਕਦੇ ਜੀ ਹਨਾ
ਹਾਂ, ਸਾਈਜ਼ ਮੌਜੂਦ ਵੀ ਹੁੰਦੇ ਆ, ਜਿਵੇਂ 6.75 ਤੇ 7.25 ਲੰਬਾਈ 'ਚ ਤਾਂ ਜਦੋਂ ਮਰਜ਼ੀ ਆ ਜਾਓ, ਮਿਲ ਜਾਂਦੇ।
ਕਈ ਵਾਰੀ ਜੇ। ਓਕੇ ਜੀ,
ਕਈ ਵਾਰੀ ਸਾਈਜ਼ ਵੱਡਾ ਰੱਖ ਦਿੰਦੇ ਆ, ਜਗ੍ਹਾ ਵੱਡੀਆਂ ਲਾ ਦਿੰਦੇ ਆ, ਉਹਦੇ ਵਾਸਤੇ ਫਿਰ ਸਪੈਸ਼ਲ ਆਰਡਰ ਤੇ ਕਰਾਉਣੇ ਪੈਂਦੇ ਆ, ਜਾਂ ਛੋਟੇ ਰੱਖ ਦਿੰਦੇ ਆ, 6.5 ਫੁੱਟ ਰੱਖ ਦਿੰਦੇ ਆ, ਉਹ ਵੀ ਤਿਆਰ ਕਰਾਉਣੇ।
ਅਗਲੇ ਨੂੰ ਸਾਈਜ਼ ਵੱਧ ਘੱਟ ਚਾਹੀਦਾ। ਹਾਂਜੀ, ਠੀਕ ਹੈ ਜੀ। ਇਹ ਵੀ ਮੰਜਾ ਜਿਹੜਾ ਉਹ ਅੱਛਾ ਠੀਕ ਹੈ, ਓਕੇ, ਇਹ ਇੰਨਾ ਹੀ ਹੁੰਦਾ, ਉਹ ਸਾਰਾ ਇਕੱਠਾ ਹੋ ਜਾਂਦਾ ਵਿੱਚ।
ਇਹ ਵੀ ਮੰਜਾ ਜੀ, ਇਹ ਇੰਨਾ ਹੀ ਫੋਲਡ ਹੁੰਦਾ। ਹਾਂਜੀ, ਉਹ ਸਾਰਾ ਇਕੱਠਾ ਹੋ ਜਾਂਦਾ।
ਠੀਕ ਹੈ ਜੀ। ਤੇ ਕੁਰਸੀਆਂ ਵੀ ਹੋਣਗੀਆਂ ਨਾ ਫੋਲਡੇਬਲ?
ਹਾਂਜੀ, ਫੋਲਡੇਬਲ ਕੁਰਸੀ ਵੀ ਹੈਗੀ ਹੈ,
ਓਕੇ ਜੀ, ਕੁਰਸੀ ਵੇਖੀਏ ਚਲੋ ਫੋਲਡੇਬਲ। ਤੇ ਆਹ ਜਿਹੜੇ ਵੀਰੇ ਰੱਸੇ ਤੇ ਆ, ਇਹ ਵੀ ਸ਼ਿਪ ਦੇ ਆ।
ਇਹ ਵੀ ਸ਼ਿਪ ਦੇ ਆ।
ਧਾਗਾ ਤਾਂ ਬਹੁਤ ਮਜ਼ਬੂਤ ਹੈ ਜੀ ਨਾ, ਬਹੁਤ ਜ਼ਿਆਦਾ ਮਜ਼ਬੂਤ ਹੈ ਧਾਗਾ।
ਹਾਂਜੀ, ਇਹ ਮੋਟਾ ਰੱਸਾ ਹੁੰਦਾ, ਉਹ ਦੇੜੇ ਹੁੰਦੇ ਆ ਇਹ।
ਓਕੇ ਜੀ,
ਇਹਨੂੰ ਕੱਲੀ ਰੱਸੀ ਨੂੰ ਹੀ ਭਾਵੇਂ ਆਪਾਂ ਜਿੱਥੇ ਮਰਜ਼ੀ ਲਾ ਦਈਏ, ਟੁੱਟਦੀ ਨਹੀਂ ਗੀ।
ਬੰਨ੍ਹਦੀ ਹੈ, ਟੁੱਟਦੀ ਨਹੀਂ, ਇੰਨਾ ਕਰੜਾ।
ਇਹ ਮੰਜਿਆਂ ਵਾਸਤੇ ਲੈ ਕੇ ਜਾਂਦੇ ਸਾਡੇ ਕੋਲੋਂ, ਮੰਜੇ ਬੁਣਨ ਵਾਸਤੇ।
ਓਕੇ ਜੀ, ਮੰਜਿਆਂ ਵਾਸਤੇ। ਠੀਕ ਹੈ ਜੀ।
ਆਹ ਕੁਰਸੀ ਆ ਗਈ ਜੀ।
ਇਹ ਆਹ ਵਾਲੀ ਕੁਰਸੀ ਹੈ ਨਾ, ਆ ਇੰਨੇ ਕੀ ਹੈ ਵੀ ਮਿੱਤਰੋ ਦੇਖ ਲਓ।
ਹਾਂਜੀ,
ਇਹ ਹੁਣ ਤੁਹਾਡੇ ਸਾਹਮਣੇ ਬਾਈ ਖੋਲੇਗਾ ਇਹਨੂੰ ਤੇ ਬੰਦਾ ਜਿਵੇਂ ਮਰਜ਼ੀ ਬਹਿ ਜੇ ਇਹਦੇ ਤੇ। ਆ ਲਓ, ਬਣ ਗਈ ਰੈਡੀਮੇਡ, ਜਿਵੇਂ ਮਰਜ਼ੀ ਬਹਿ ਜਾਓ ਇਹਦੇ ਤੇ। ਕੈਰੀ ਕਰਨਾ ਸੌਖਾ ਹੈ ਸਮਾਨ। ਤੇ ਕੁਆਲਿਟੀ ਵਾਈਜ਼ ਦੀ ਜੇ ਮੈਂ ਗੱਲ ਕਰਾਂ ਹਰ ਇੱਕ, ਅੱਛਾ ਇਹਦੇ ਵਿੱਚ ਪੈ ਜਾਂਦੀ, ਬੈਗ ਵੀ ਨਾਲ ਮਿਲਦਾ ਜੀ, ਨਾਲ ਹੀ ਮਿਲਦਾ ਬੈਗ ਵੀ।
ਅਬ ਐਡੇ ਕੁ ਬੈਗ 'ਚ ਪੈ ਜਾਂਦੀ ਹੈ। ਬੈਗ ਵੀ ਨਾਲ ਹੀ, ਨਾਲ ਹੀ ਹੁੰਦੀ।
ਤੇ ਆਹ ਆਪਣੇ ਨਵੇਂ ਮੈਟ ਹੈ ਜੀ ਨਾ ਇੱਧਰ ਸਾਹਮਣੇ।
ਹਾਂਜੀ, ਇਹ ਨਵੇਂ ਆ ਗਏ ਗਲੀਚੇ,
ਠੀਕ ਹੈ ਜੀ,
5-7 ਦਾ, 6-9 ਦਾ।
ਹਰ ਇੱਕ ਸਾਈਜ਼ ਆ ਆਪਣੇ ਕੋਲੇ। ਤੇ ਜ਼ਿਆਦਾ ਟਾਈਮ ਆਪਣੇ ਕੋਲੇ ਸਮੁੰਦਰੀ ਜਹਾਜ਼ਾਂ ਦਾ ਸਮਾਨ।
ਹਾਂ, ਮੇਨ ਆਪਣਾ ਉਹੀ ਹੈਗਾ।
ਤੇ ਵੀਰੇ ਨੰਬਰ ਦੱਸੋ ਜੀ ਇੱਕ ਆਪਾਂ ਨੂੰ।
ਹਾਂਜੀ, 98728 39109, 93577
98728 39109, 93577 11125।
11125। ਇਹ ਦੋ ਨੰਬਰ ਆਪਣੇ ਜਦੋਂ ਮਰਜ਼ੀ ਚੱਲਦੇ ਹੁੰਦੇ ਆ।
ਜਦੋਂ ਮਰਜ਼ੀ ਫੋਨ ਕਰ ਲਿਆ ਜੀ, ਬਸ ਰਾਤ ਨੂੰ ਛੱਡ ਕੇ ਜੀ ਹਨਾ।
ਹਾਂਜੀ, ਰਾਤ।
ਤੇ ਆਹ ਸੱਚਾ ਇੱਕ ਇਹ ਵੈਲਡਿੰਗ ਲੀਡ ਹੈ ਜੀ,
ਹਾਂ, ਇਹ ਵੈਲਡਿੰਗ ਲੀਡ ਜੀ, ਇਹ ਵੀ ਸ਼ਿਪ ਦੀ ਹੈ ਜੀ, ਇਹ ਵੀ ਉੱਧਰ ਦੀ ਹੈ।
ਇਹ ਵੀ ਸ਼ਿਪ ਦੀ ਆ। ਤੁਸੀਂ ਚੈੱਕ ਕਰ ਲਓ ਕੁਆਲਿਟੀ, ਕੁਆਲਿਟੀ ਨੇੜੇ ਕਰੇ ਮਾੜਾ ਜਿਹਾ, ਚੈੱਕ ਕਰ ਲਓ ਕੁਆਲਿਟੀ ਵਾਈਜ਼ ਕਿੰਨਾ ਇਹਦੇ ਵਿੱਚ ਤਾਂਬਾ ਹਨਾ।
ਇਹ ਸਾਰੇ ਤਰ੍ਹਾਂ ਦੀਆਂ ਹੀ ਆਉਂਦੀਆਂ, ਘੱਟ ਵਾਲੀ ਵੀ ਆਉਂਦੀ ਹੈ, ਇਸ ਤੋਂ ਜ਼ਿਆਦਾ ਵਾਲੀ ਵੀ ਆਉਂਦੀ ਹੈ।
ਠੀਕ ਹੈ ਜੀ, ਇਸ ਤੋਂ ਜ਼ਿਆਦਾ ਵਾਲੀ ਮਿਲ
ਫਿਲਹਾਲ ਮੀਡੀਅਮ ਹੀ ਪਈ ਹੈ ਇਹ, ਇਸ ਤੋਂ ਜ਼ਿਆਦਾ ਵੀ ਆਉਂਦੀ ਹੈ, ਇਸ ਤੋਂ ਘੱਟ ਵੀ ਆਉਂਦੀ ਹੈ।
ਠੀਕ ਹੈ ਜੀ। ਵੀ ਜੇ ਕਿਸੇ ਨੂੰ ਚਾਹੀਦਾ ਹਰ ਇੱਕ ਤਰ੍ਹਾਂ ਦਾ ਸਮਾਨ ਹੈ ਜਿਹੜਾ ਮਿਲ ਜਾਂਦਾ, ਇਲੈਕਟ੍ਰੋਨਿਕ ਤੋਂ ਲੈ ਕੇ ਸੰਗਲਾਂ ਤੱਕ ਜਾਂ ਟਰੈਕਟਰਾਂ ਦਾ ਤੇਲ ਵੀ ਮਿਲ ਜਾਂਦਾ। ਆ ਸਾਹਮਣੇ ਜਿੰਨਾ ਵੀ ਸਮਾਨ ਪਿਆ ਤੁਹਾਡੇ ਆ ਸਾਰਾ ਸ਼ਿਪ ਦਾ ਹੀ ਹੈ ਜੀ। ਤੇ ਆ ਲੈਂਪ ਵਗੈਰਾ ਵੀ ਪਏ ਨੇ ਹਨਾ ਆ ਪਿਆ ਆ, ਠੀਕ ਠੀਕ ਹੈ ਜੀ।
ਹਾਂ, ਲੈਂਪ ਇਹ ਬਸ ਥੋੜ੍ਹੇ ਬਹੁਤੇ ਰਹਿ ਗਏ, ਕੋਈ ਖਰਾਬ ਰਹਿ ਗਏ। ਇਹ ਆਪਣੇ ਇੰਡੀਅਨ ਹੀ ਨੇ ਇਹ ਹੈਗੇ ਤਾਂ।
ਇਹ ਇੰਡੀਅਨ ਹੀ ਨੇ।
ਹਾਂਜੀ,
ਤੇ ਵੀਰੇ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਧੰਨਵਾਦ।
ਫਰਿੱਜ ਹੈਗੀ ਇੱਕ ਛੋਟੇ।
ਅੱਛਾ, ਫਰਿੱਜ ਹੈਗੀ ਹੈ?
ਇੱਕ ਛੋਟੇ ਫਰਿੱਜ ਨੇ।
ਚਲੋ ਉਹ ਤਾਂ ਜ਼ਰੂਰ ਦੇਖੀਏ।
ਇੱਕ ਦਰਾਜ ਆਉਂਦੇ ਆ।
ਇਹ ਦਰਾਜ ਰੈਡੀਮੇਡ ਜੀ।
ਇਹ ਆਪਣਾ ਜਿਵੇਂ ਮਿਸਤਰੀਆਂ ਲਈ ਸੰਦ ਸੁੰਦ ਰੱਖਣੇ ਹੋਣ, ਲੋਹੇ ਦਾ ਵਧੀਆ ਹੈਵੀ ਚ
ਹਾਂ, ਮਿਸਤਰੀਆਂ ਲਈ ਹੈਵੀ ਚ ਬਣਿਆ, ਲੌਕ ਸਿਸਟਮ ਹੈ ਨਾਲੇ।
ਲੋਕ ਲੱਗ ਜਾਂਦਾ ਹੈਗਾ।
ਲੌਕ ਹੈ, ਲਾ ਲਓ ਜਿਵੇਂ ਮਰਜ਼ੀ, ਕਿਤੇ ਨਹੀਂ ਜਾਣਾ।
ਹਾਂ, ਇਹਨਾਂ ਦੇ ਬਸ ਐਂ ਵੀ ਨਾਲ ਚਾਬੀਆਂ ਨਹੀਂ ਆਉਂਦੀਆਂ, ਚਾਬੀ ਆਪਾਂ ਨੂੰ ਲਵਾਉਣੀ ਪੈਂਦੀ ਹੈ।
ਓਕੇ ਜੀ, ਚਾਬੀ ਤਾਂ ਬਣ ਜਾਂਦੀ ਆ, ਬਣਾਉਣ ਵਾਲੇ ਬੈਠੇ ਜੀ।
ਹਾਂਜੀ,
ਤੇ ਹੁਣ ਤੁਹਾਨੂੰ ਦਿਖਾਉਣੇ ਮਿੱਤਰੋ ਫਰਿੱਜ। ਇਹ ਹੈ ਜੀ ਫਰਿੱਜ ਹੈ।
ਆਹ ਛੋਟਾ ਫਰਿੱਜ ਹੈ ਜੀ।
ਠੀਕ ਹੈ ਜੀ,
ਇਹ ਜਿਵੇਂ ਮੋਟਰ ਤੇ ਰੱਖਣਾ ਦਾ ਜਾਂ ਆਪਦੇ ਦਫ਼ਤਰ 'ਚ ਰੱਖਣਾ ਇਕੱਲੇ ਬੰਦੇ ਵਾਸਤੇ, ਘਰੇ ਵੀ।
ਠੀਕ ਹੈ ਜੀ। ਆ ਵੀ ਫਰਿੱਜ ਹੀ ਆ ਤੇ ਜਿਵੇਂ ਮਰਜ਼ੀ ਰੱਖ ਸਕਦੇ ਜੀ। ਇਹ ਵੀ ਵੀਰੇ ਤੋਲ ਕੇ ਕਿ ਇਹ ਪੀਸ ਦੇ ਹਿਸਾਬ ਨਾਲ?
ਨਹੀਂ, ਇਹ ਪੀਸ ਦੇ ਹਿਸਾਬ ਨਾਲ, ਪੀਸ ਦੇ ਰੇਟ ਘਟਦਾ ਵੱਧਦਾ ਰਹਿੰਦਾ ਹੈਗਾ।
ਓਕੇ।
ਆਹ ਰੈਕ ਵੀ ਆਉਂਦੇ ਸ਼ਿਪ ਵਾਲੇ।
ਅੱਛਾ,
ਇਹ ਹੁਣ ਆਮ ਆਪਣੇ ਜਿਹੜੇ ਹੁੰਦੇ ਆ ਨਾ ਨਵੇਂ, ਇੰਨਾ ਸਮਾਨ ਰੱਖਿਆ ਹੋਵੇ ਦਬ ਜਾਂਦੇ ਆ।
ਹਾਂਜੀ ਹਾਂਜੀ, ਦਬ ਜਾਂਦੇ ਤੇ ਉਹ ਆਪਣੇ ਕੁਆਲਿਟੀ ਨਹੀਂ ਮਿਲਦੀ ਜੀ।
ਤੇ ਆਹ ਹੁਣ ਲਾ ਲਓ।
ਜੇ ਉਹ ਗੱਲ ਕਰਾਂ ਤਾਂ ਮੈਂ ਵੀ ਆਪਣੇ ਉਹ ਚੀਜ਼ ਹੀ ਨਹੀਂ ਮਿਲਦੀ ਜਿਹੜੀ ਉਹ ਸ਼ਿਪਾਂ 'ਚ ਰੱਖਣੀ ਉਹਨਾਂ ਨੇ।
ਹਾਂ,
ਤੇ
ਆਹ ਕੁਰਸੀ ਆਉਂਦੀ ਉਧਰ ਦੀ, ਸ਼ਿਪ ਦੀ ਹੈ ਤਾਂ ਆਪਣੀ ਇੰਡੀਅਨ ਹੈ, ਉਧਰ ਦੀ ਬੈਸਟ ਕੁਆਲਿਟੀ ਦੀ ਹੈ।
ਅੱਛਾ, ਬੈਸਟ ਕੁਆਲਿਟੀ ਤਾਂ ਅਸਲ 'ਚ ਦਿੱਤੀ ਜਾਂਦੀ ਉਹਨਾਂ ਨੂੰ ਪਹਿਲੇ ਨੰਬਰ ਤੇ, ਉਸ ਤੋਂ ਬਾਅਦ ਆਪਾਂ ਨੂੰ ਦਿੱਤੀ ਜਾਂਦੀ।
ਹਾਂ, ਆਹ ਗੱਦੇ ਆਉਂਦੇ ਸਪਰਿੰਗਾਂ ਵਾਲੇ,
ਸਪਰਿੰਗਾਂ ਵਾਲੇ ਜੀ, ਇਹਨਾਂ ਦੇ ਵਿੱਚ ਸਪਰਿੰਗ ਹੁੰਦੇ ਜੀ ਫਿਰ?
ਸਪਰਿੰਗ ਹੁੰਦੇ ਆ, ਸਾਰੇ ਸਪਰਿੰਗ ਹੁੰਦੇ, ਜਾਲ ਹੁੰਦਾ ਸਪਰਿੰਗਾਂ ਦਾ,
ਓਕੇ ਜੀ, ਵਿੱਚ ਸਪਰਿੰਗ ਹੁੰਦੇ।
ਉੱਪਰ ਥੱਲੇ ਫੋਮ ਲੱਗੀ ਹੁੰਦੀ ਹੈ।
ਠੀਕ ਹੈ ਜੀ, ਮੰਨ ਲਓ ਮੁਲਾਇਮ ਜ਼ਿਆਦਾ ਹੁੰਦਾ
ਹਾਂ, ਮੋਟੇ, ਇਸ ਤੋਂ ਵੀ ਮੋਟੇ ਆਉਂਦੇ ਆ, ਹਰੇਕ ਤਰ੍ਹਾਂ ਦੇ ਸਾਈਜ਼ ਹੈਗੇ ਆ, 6 ਬਾਈ 6.5 ਵੀ ਇਸ ਟਾਈਮ।
ਇਸ ਤੋਂ ਵੀ। ਓਕੇ ਜੀ। ਤੇ ਬਾਕੀ ਇਹ ਆਪਣਾ ਜਿਹੜੀ ਲੋਕੇਸ਼ਨ ਆ ਅਸਲ ਦੇ ਵਿੱਚ ਵੀ ਇਹ ਕਿਹੜੀ ਥਾਂ ਰਹਿ ਜਾਂਦੀ?
ਇਹ ਆਪਣਾ ਸਰਸਾ ਰੋਡ, ਆਪਣਾ ਮਾਰਕਫੈਡ ਦਫ਼ਤਰ ਦੇ ਨਾਲ ਹੀ ਹੈ ਬਿਲਕੁਲ, ਸੋਢੀ ਐਂਟਰਪ੍ਰਾਈਜ਼।
ਸਰਸਾ ਰੋਡ ਜੀ। ਠੀਕ ਹੈ ਜੀ, ਸੋਢੀ ਇੰਟਰਪ੍ਰਾਈਜ਼ਸ, ਮਾਰਕਫੈਡ ਦਾ ਦਫ਼ਤਰ ਨਾਲ ਹੈ ਜੀ ਤੇ ਸੋਢੀ ਇੰਟਰਪ੍ਰਾਈਜ਼।
ਹਾਂਜੀ, ਸਰਸਾ ਰੋਡ ਤੇ ਨਿਆਰਾ ਪੈਟਰੋਲ ਪੰਪ ਲੰਘ ਕੇ।
ਬਾਕੀ ਠੀਕ ਹੈ ਜੀ, ਬਾਕੀ ਜਿਹੜਾ ਨੰਬਰ ਆ ਉਹ ਮੈਂ ਸਕਰੀਨ ਤੇ ਚਲਾ ਦਾਂਗਾ ਤੇ ਲੋਕੇਸ਼ਨ ਵਗੈਰਾ ਤੁਸੀਂ ਜੇ ਤੁਹਾਨੂੰ ਨਹੀਂ ਮਿਲ ਰਹੀ ਤਾਂ ਤੁਸੀਂ ਮੌਕੇ ਤੇ ਪਤਾ ਕਰ ਸਕਦੇ ਜੀ। ਤੇ ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।